ਕਾਮਰੇਡ ਮੁਕੰਦ ਲਾਲ ਅਮਰ ਰਹੇ, ਅਮਰ ਰਹੇ, ਅਮਰ ਰਹੇ। ਕਿਰਤੀ ਲੋਕਾਂ ਦਾ ਆਗੂ ਕਾਮਰੇਡ ਮੁਕੰਦ ਲਾਲ ਅਮਰ ਰਹੇ, ਅਮਰ ਰਹੇ, ਅਮਰ ਰਹੇ।
ਸਾਥੀ ਮੁਕੰਦ ਲਾਲ ਜੀ ਦੇ ਅਚਾਨਕ ਦਿਲ ਦਾ ਦੌਰਾ ਪੈਣ ਕਾਰਨ ਹੋਈ ਮੌਤ ਉਪਰੰਤ ਉਹਨਾਂ ਦੇ ਪਰਿਵਾਰ ਵੱਲੋਂ ਉਹਨਾਂ ਦੀ ਮ੍ਰਿਤਕ ਦੇਹ ਸੀਐਮਸੀ ਲੁਧਿਆਣਾ ਨੂੰ ਪ੍ਰਦਾਨ ਕੀਤੀ ਗਈ। ਪਰਿਵਾਰ ਦੇ ਦੱਸਣ ਅਨੁਸਾਰ ਸਾਥੀ ਮੁਕੰਦ ਲਾਲ ਜੀ ਦਾ ਜਨਮ 1956 ਵਿੱਚ ਹੋਇਆ ਸੀ ਅਤੇ ਉਹ ਸਾਰੀ ਉਮਰ ਖੱਬੇ ਪੱਖੀ ਧਿਰਾਂ ਨਾਲ ਜੁੜੇ ਰਹੇ ਅਤੇ ਕਿਰਤੀ ਕਿਸਾਨਾਂ ਦੇ ਲਈ ਕੰਮ ਕਰਦੇ ਰਹੇ। ਤਰਕਸ਼ੀਲ ਸੁਸਾਇਟੀ ਦੇ ਨਾਲ ਉਹਨਾਂ ਦਾ ਸਾਥ ਕਾਫੀ ਲੰਬਾ ਰਿਹਾ ਅਤੇ ਉਹ ਲੋਕਾਂ ਨੂੰ ਵਿਗਿਆਨਿਕ ਸੋਚ ਬਣਾਉਣ ਦੇ ਲਈ ਉਹਨਾਂ ਨੇ ਆਪਣਾ ਯੋਗਦਾਨ ਪਾਇਆ। ਉਹਨਾਂ ਦਾ ਮ੍ਰਿਤਕ ਸਰੀਰ ਪ੍ਰਦਾਨ ਕਰਨ ਸਮੇਂ ਸੀਐਮਸੀ ਲੁਧਿਆਣਾ ਦੇ ਅਨਾਟਮੀ ਵਿਭਾਗ ਦੇ ਡਾਕਟਰ ਅੰਜਲੀ ਨੇ ਇਸ ਕਾਰਜ ਨੂੰ ਵੱਡਾ ਕਾਰਜ ਦੱਸਿਆ ਅਤੇ ਉਹਨਾਂ ਕਿਹਾ ਕਿ ਇਸ ਕਾਰਜ ਦੇ ਨਾਲ ਮੈਡੀਕਲ ਸਾਇੰਸ ਨੂੰ ਭਰਪੂਰ ਫਾਇਦਾ ਹੋਏਗਾ। ਸਾਥੀ ਮੁਕੰਦ ਲਾਲ ਜੀ ਦੇ ਆਖਰੀ ਰਸਮਾਂ ਸਮੇਂ ਕਾਮਰੇਡ ਬੰਤ ਬਰਾੜ, ਸੂਬਾ ਸਕੱਤਰ ਸੀਪੀਆਈ, ਜੋਗਿੰਦਰ ਕੁੱਲੇਵਾਲ, ਮੁਖੀ ਸੱਭਿਆਚਾਰ ਵਿਭਾਗ, ਤਰਕਸ਼ੀਲ ਸੁਸਾਇਟੀ ਪੰਜਾਬ, ਕਾਮਰੇਡ ਬਲਵੀਰ ਜਾੜਲਾ, ਸੀਪੀਐਮ ਆਗੂ, ਜਸਵੀਰ ਦੀਪ, ਜਮਹੂਰੀ ਅਧਿਕਾਰ ਸਭਾ, ਸਤਪਾਲ ਸਲੋਹ, ਜ਼ੋਨ ਮੁਖੀ, ਕਾਮਰੇਡ ਦੇਵੀ ਕੁਮਾਰੀ, ਖੇਤ ਮਜ਼ਦੂਰ ਸਭਾ ਆਗੂ, ਸੁਰਿੰਦਰ ਸਿੰਘ ਬੈਂਸ, ਕਿਰਤੀ ਕਿਸਾਨ ਆਗੂ, ਪਰਮਿੰਦਰ ਮੇਨਕਾ, ਸੀਪੀਆਈ ਆਗੂ, ਮਾਸਟਰ ਜਗਦੀਸ਼ ਰਾਏਪੁਰ ਡੱਬਾ, ਤਰਕਸ਼ੀਲ ਸੁਸਾਇਟੀ ਪੰਜਾਬ, ਜਸਵਿੰਦਰ ਭੰਗਲ, ਨਿੰਦਰ ਮਾਈ ਬਿੱਤਾ, ਕੁਲਦੀਪ ਦੌੜਕਾ, ਪੈਨਸ਼ਨਰ ਯੂਨੀਅਨ, ਦਿਲਬਾਗ ਸਿੰਘ DDO retired, Baljinder Sahbazpuri ਅਤੇ ਪਰਿਵਾਰ ਚੋਂ ਪਤਨੀ, ਲੜਕੇ, ਲੜਕੀਆਂ ਆਦਿ ਸ਼ਾਮਲ ਸਨ। ਇਸ ਦੇ ਨਾਲ ਹੀ ਲੁਧਿਆਣਾ ਜ਼ੋਨ ਦੇ ਮੁਖੀ ਜਸਵੰਤ ਜੀਰਕ ਆਦਿ ਸ਼ਾਮਲ ਸਨ। TARKSHEEL TV ਲਈ ਜੋਗਿੰਦਰ ਕੁੱਲੇਵਾਲ ਦੀ ਵਿਸ਼ੇਸ਼ ਰਿਪੋਰਟ।
ਬਟ ਜਿੱਦਾਂ ਇਹਨਾਂ ਨੇ ਕਿਹਾ ਕਿ ਅਸੀਂ ਸੋਚਦੇ ਸੀ ਕਿ ਆਈਜ਼ ਡੋਨੇਟ ਕਰ ਦਿਓ, ਹਨਾ, ਕਿ ਕਿਸੇ ਨੂੰ ਇੱਕ ਬੰਦੇ ਨੂੰ ਮਿਲ ਜਾਏਗੀ ਲਾਈਫ, ਅਗਰ ਹਾਰਟ ਡੋਨੇਟ ਕਰ ਦਿਓ ਤਾਂ ਵੀ ਕਿਸੇ ਇੱਕ ਦੀ ਜ਼ਿੰਦਗੀ ਬਚ ਜਾਏਗੀ। ਬਟ ਜੋ ਡੈਡੀ ਜੀ ਦੀ ਸੋਚ ਸੀ ਕਿ ਪੂਰੀ ਬਾਡੀ ਆਪਾਂ ਡੋਨੇਟ ਕਰਨੀ ਹੈ, ਹਨਾ, ਤੇ ਪੂਰੀ ਆਰਗਨ ਜੋ ਕਿੰਨੇ ਮੈਡੀਕਲ ਡਾਕਟਰਸ ਕਿੰਨੇ ਹਨਾ ਸਟੱਡੀ ਆਊਟ ਹੋਣਗੇ ਕਿੰਨੇ ਜ਼ਿਆਦਾ, ਤੇ ਉਹ ਕਿੰਨੇ ਲੋਕਾਂ ਦੀਆਂ ਜਾਨਾਂ ਬਚਾਣਗੇ, ਤੇ ਸਿਰਫ ਇੱਕ ਬੰਦੇ ਦੀ ਜਾਨ ਨਹੀਂ ਬਚੇਗੀ। ਜਦੋਂ ਉਹਨਾਂ ਨੂੰ ਸਾਰੀ ਬਾਡੀ ਤੇ ਡਿਸੈਕਸ਼ਨ ਕਰਕੇ ਸਭ ਕੁਝ ਪਤਾ ਚੱਲੇਗਾ, ਬ੍ਰੇਨ ਦਾ, ਹਾਰਟ ਦਾ, ਕੁਝ ਵੀ ਹੈ, ਸਾਰੇ ਆਰਗਨਸ ਦਾ, ਤਾਂ ਉਹ ਸਿੱਖਣਗੇ, ਬਹੁਤ ਕੁਝ ਸਿੱਖਣਗੇ ਔਰ ਅੱਗੋਂ ਕਿੰਨੇ ਲੋਕਾਂ ਦੀਆਂ ਜਾਨਾਂ ਬਚਾਉਣਗੇ ਉਹ। ਬਹੁਤ ਵੱਡੀ ਗੱਲ ਹੈ ਬਹੁਤ ਜ਼ਿਆਦਾ, ਔਰ ਸਾਡੇ ਲਈ ਵੀ ਮਾਣ ਵਾਲੀ ਗੱਲ ਹੈ। ਅਸੀਂ ਬਹੁਤ ਜ਼ਿਆਦਾ ਹੌਸਲਾ ਕਰਕੇ ਇਹ ਡਿਸੀਜਨ ਲਿਆ ਡੈਡੀ ਜੀ ਦਾ ਔਰ ਸਾਨੂੰ ਪ੍ਰਾਊਡ ਹੈ ਡੈਡੀ ਜੀ ਦੇ ਡਿਸੀਜਨ ਦੇ ਉੱਪਰ ਬਹੁਤ ਜ਼ਿਆਦਾ।
बहुत कम लोग होते हैं जो आंखों के दान के बारे में सोचते हैं या अपने किसी और अंग के बारे में सोचते हैं, लेकिन अपने पूरे शरीर को दान करना ये एक बहुत ज़्यादा एक नोबल प्रोफेशन है, नोबल बात है, बहुत बड़ी बात है। और एनाटमी डिपार्टमेंट की तरफ से मैं आप सब का धन्यवाद करना चाहूँगी और आपको ये बताना चाहेंगे कि यहाँ पर जब बॉडी रखते हैं हम, तो उसकी पूरी इज्जत के साथ और पूरा रिस्पेक्ट दिया जाता है बॉडी को। और अभी इनको हम एम्बाम करेंगे, जिससे कि बॉडी में कोई कुछ खराबी ना आए। और यहाँ पे जितने स्टूडेंट्स हैं, यहाँ पे मेडिकल के स्टूडेंट्स हैं, एमबीबीएस स्टूडेंट्स हैं, 100 स्टूडेंट्स वो हैं। फिर यहाँ पे हमारे दंत चिकित्सा जो होती है, जैसे कि डेंटल स्टूडेंट्स हैं, 40 वो होते हैं। फिर फिजियोथेरेपी के स्टूडेंट्स हैं, नर्सिंग है, अलाइड है, तो बहुत तरीके के यहाँ पे प्रोफेशनल स्टडीज़ हैं। और जो हमारे पास देहदान के लिए आती हैं, जो बॉडीज़ आती हैं, वो इन सारे बच्चों के जो कि फ्यूचर में जाके डॉक्टर बनने हैं, तो इन सब के लिए बहुत ज़्यादा महत्वपूर्ण है। और सारे बच्चे ये जो डॉक्टर बनने हैं, ये सीखते हैं इन बॉडीज़ से।
ਇਸ ਗੱਲ ਦਾ ਮਾਣ ਕਰਦੇ ਆ ਜਿਨ੍ਹਾਂ ਨੇ ਇਸ ਕੰਮ ਨੂੰ ਨੇਪਰੇ ਚਾੜ੍ਹਨ ਦੇ ਲਈ ਪੂਰਨ ਸਹਿਯੋਗ ਦਿੱਤਾ। ਉਹਨਾਂ ਦੇ ਬੱਚਿਆਂ ਨੇ, ਪਰਿਵਾਰ ਨੇ, ਘਰ ਦੇ ਪਰਿਵਾਰ ਦੇ ਮੈਂਬਰ, ਉਹਨਾਂ ਦੀ ਧਰਮ ਪਤਨੀ, ਜਿਹੜੀ ਜੀਵਨ ਸਾਥਣ ਹੈ, ਬਹੁਤ ਸਿਹਤ ਖਰਾਬ ਦੇ ਬਾਵਜੂਦ ਵੀ ਆਪਣੇ ਜਿਹੜਾ ਫੈਸਲੇ ਤੇ ਉਹ ਅਟੱਲ ਰਹੇ ਆ। ਕਾਮਰੇਡ ਜੀ ਨੇ ਸਾਰੀ ਉਮਰ ਗਿਆਨ ਵਿਗਿਆਨ ਚਿੰਤਨ ਦੀ ਆਵਾਜ਼ Tarksheel Society Punjab, ਜਿਹੜੀ ਸਮਾਜ ਵਿੱਚ ਫੈਲੇ ਅੰਧ ਵਿਸ਼ਵਾਸ, ਵਹਿਮਾਂ ਭਰਮਾਂ, ਭੂਤਾਂ ਪ੍ਰੇਤਾਂ ਲੋਕਾਂ ਨੂੰ ਵਿਗਿਆਨਕ ਸੋਚ ਅਪਣਾਉਣ ਦਾ ਸੱਦਾ ਦਿੰਦੀ ਆ, ਉੱਥੇ ਹੀ ਅਗਲੇ ਪਿਛਲੇ ਜਨਮਾਂ ਦੇ ਵਿੱਚ ਨਾ ਯਕੀਨ ਕਰਕੇ ਲੋਕਾਂ ਦੇ ਵਿੱਚ ਇਹ ਦੱਸਣਾ ਚਾਹੁੰਦੇ ਆ, ਦਾਨ ਦੇ ਨਾਲ ਕੋਈ ਅਗਲੇ ਜੀਵਨ 'ਚ ਦੋ ਸਰੀਰ ਨਹੀਂ ਮਿਲਣੇ। ਦਾ ਬੋਡੀ ਡੋਨੇਸ਼ਨ ਕਰਨ ਦਾ ਜਿਹੜੇ ਵਿਦਿਆਰਥੀ ਆ, ਉਹ ਖੋਜ ਕੇਂਦਰ ਦੇ ਵਿੱਚ, ਹਸਪਤਾਲਾਂ ਦੇ ਵਿੱਚ ਜਾ ਕੇ ਉੱਥੇ ਤਜਰਬੇ ਕਰਨਗੇ। ਜਿਹੜਾ ਜੀਵਨ ਆ, ਉਹ ਲੋਕਾਂ ਦੇ ਲੇਖੇ ਅੰਤ ਵਿੱਚ ਵੀ ਕਾਮਰੇਡ ਜੀ ਅੰਤਮ ਸਾਹ ਲਾ ਕੇ ਗਏ ਆ। ਸੋ Tarksheel Society Punjab ਵੱਲੋਂ ਉੱਤਰੀ ਭਾਰਤ ਵਿੱਚ ਪਹਿਲਾ ਵਿਅਕਤੀ ਹੋਇਆ ਕ੍ਰਿਸ਼ਨ ਬਰਗਾੜੀ, ਜਿਹਨੇ ਪਹਿਲੀ ਵਾਰੀ ਜਿਹੜੀ ਉੱਤਰੀ ਭਾਰਤ 'ਚ ਪਹਿਲੇ ਬੰਦੇ ਨੇ ਆਪਣੀ ਬਾਡੀ ਡੋਨੇਟ ਕੀਤੀ ਸੀ। ਉਸ ਤੋਂ ਬਾਅਦ ਲੜੀ ਚੱਲੀ ਆ ਤੇ ਉਹਨਾਂ ਪਰਿਵਾਰਾਂ ਨੂੰ ਅਸੀਂ ਇਨਕਲਾਬੀ ਲਾਲ ਸਲਾਮ ਪੇਸ਼ ਕਰਦੇ ਆ, ਜਿਹੜੇ ਉਹਨਾਂ ਦੀ ਵਿਚਾਰਧਾਰਾ ਤੇ ਪਹਿਰੇ ਦਿੰਦੇ ਆ, ਉਸ ਲੜੀ ਨੂੰ ਅੱਗੇ ਵਧਾਉਂਦੇ ਆ। ਉਹਦੇ ਬੱਚਿਆਂ ਨੇ ਝੰਡਾ ਫੜ ਕੇ, ਉਹਦੀਆਂ ਬੇਟੀਆਂ ਨੇ ਝੰਡਾ ਫੜ ਕੇ ਜਿਹੜੇ ਸ਼ਬਦ ਕਹੇ ਆ, ਉਹ ਸਾਰਿਆਂ ਦੇ ਦਿਲ ਦਿਮਾਗ ਦੇ ਵਿੱਚ ਇੱਥੇ ਥਾਂ ਕਰ ਗਏ। ਕਾਮਰੇਡ ਜੀ ਦੇ ਇੱਥੇ ਥਾਂ ਆ। ਸਾਰੇ ਸਾਥੀ ਜਿੰਨੇ ਵੀ।
अगर आपको हमारी वीडियो अच्छी लगी तो वीडियो को लाइक करें, सुझाव के लिए कमेंट बॉक्स में ज़रूर लिखें और वीडियो को और लोगों तक फैलाने के लिए शेयर ज़रूर करें।